ਫਿਰ ਦੋ ਦੋ ਜੀ ਪੜੇਗੇ ਨੇ ਕੀ ਨਮਾਇਦਾ ਦੀ ਪੋੜਾ ਇੱਕ ਗੱਲ ਰੋਡ ਲੁਧਿਆਣਾ ਤੇ ਸਕੂਟਰ ਮਾਰਕੀਟ ਔਰ ਇੱਕ ਕੋਖਾ ਮਾਰਕੀਟ ਸਿੱਗੀ ਆਈਟੀ ਬਿਲਡਿੰਗ ਸਾਹਮਣੇ ਇਹਨਾਂ ਦੇ ਰਿਗਾਰਡਿੰਗ ਜਿਹੜੀ ਮਾਨਜੋ ਹਾਈ ਕੋਰਟ ਜਿਹੜੇ ਰੈਟੀਫਿਕੇਸ਼ਨ ਚੱਲਦੀਆਂ ਸੀਗੀਆਂ 2010 ਵਿੱਚ ਰੈਟੀਫਿਕੇਸ਼ਨ ਹੋਈਆਂ ਸੀਗੀਆਂ ਉਹਦੇ ਬੇਸਿਸ ਤੇ ਫਿਰ ਕਾਰਪੋਰੇਸ਼ਨ ਵੱਲੋਂ ਇੱਕ ਪਾਲਿਸੀ ਬਣਾ ਕੇ ਇਸ ਨੂੰ ਸਕੂਟਰ ਮਾਰਕੀਟ ਜਿਹੜੀ ਸੀਗੀ ਇਹਨੂੰ ਸ਼ਿਫਟ ਕੀਤਾ ਗਿਆ ਸੀਗਾ ਬੱਸ ਸਟੈਂਡ ਦੇ ਲਾਗੇ ਉੱਥੇ ਇਹਨਾਂ ਨੇ ਦੁਕਾਨਾਂ ਵਗੈਰਾ ਬਣਾਤੀਆਂ ਸੀਗੀਆਂ ਉਹਦੇ ਵਿੱਚ ਕਈ ਲੋਕ ਸੀਗੇ ਉਹਨਾਂ ਨੂੰ ਦੁਕਾਨਾਂ ਵਗੈਰਾ ਨਹੀਂ ਮਿਲਿਆ ਸੀ ਇੱਕ ਵਿਨੇ ਕੁਮਾਰ ਐ ਉਹਨੇ ਫਿਰ ਇੱਕ ਰਿਟ੍ਰਿਸ਼ਨ ਹਾਈ ਕੋਰਟ ਚ ਕੀਤੀ ਸੀਗੀ ਔਰ 2013 ਵਿੱਚ ਉਹਦਾ ਕਹਿਣਾ ਸੀ ਮੈਨੂੰ ਸ਼ਾਪ ਉਹਦੀ ਵੀ ਸ਼ਾਪ ਸੀਗੀ ਗਲ ਰੋਡ ਤੇ ਮੈਨੂੰ ਮਿਲੀ ਨਹੀਂ ਉਹਦੇ ਵੀ ਰਿਗਾਰਡਿੰਗ ਮਾਂਜੋ ਹਾਈ ਕੋਰਟ ਸੁਣਵਾਈ ਚੱਲ ਰਹੀ ਸੀ ਔਰ ਹਾਈ ਕੋਰਟ ਚ ਫਿਰ ਉਹਦੇ ਜਵਾਬਤੌਲ ਵੀ ਹੋ ਰਹੀ ਸੀਗੀ ਕਾਰਪੋਰੇਸ਼ਨ ਤੋਂ ਫਿਰ ਕਰੀਬ 6-7 ਮਹੀਨੇ ਤੋਂ ਇਸ ਦੀ ਜਾਂਚ ਬਿਜ਼ਨਸ ਨੂੰ ਸੌਂਪਤੀ ਗਈ ਸੀ ਹਾਈ ਕੋਰਟ ਨੂੰ ਔਰ ਇਹ ਹਾਈ ਕੋਰਟ ਨੇ ਬਿਜ਼ਨਸ ਦੀ ਹੈ سپورਟ ਮੰਗੀ ਸੀਗੀ ਇਹਦੇ ਵਿੱਚ ਪਾਲਿਸੀ ਚੈੱਕ ਕੀਤੀ ਜਾਵੇ ਪਾਲਿਸੀ ਕਿਸ ਅਧਾਰ ਤੇ ਬਣੀ ਹੈ ਕਿਵੇਂ ਬਣੀ ਹੈ ਔਰ ਇਹਦੀ ਪਾਲਿਸੀ ਹੈਗੀ ਆ ਸਕੂਟਰ ਮਾਰਕੀਟ ਵਾਲੀ ਇਹਦੇ ਵਿੱਚ ਅਸੀਂ ਮੰਗ ਰਹੇ ਸੀਗੇ ਕਾਰਪੋਰੇਸ਼ਨ ਤੋਂ ਵਾਰ-ਵਾਰ ਉਹ ਪਾਲਸੀ ਮਿਲ ਨਹੀਂ ਰਹੀ ਔਰ ਲਾਸਟ ਇੱਕ ਤਰੀਕ ਸੀ 28/8/24 ਨੂੰ ਮਨਜੋ ਹਾਈ ਕੋਰਟ ਨੇ ਫਿਰ ਇਹਦੇ ਬਾਰੇ ਕਿਹਾ ਸੀ ਵੀ ਜੇ ਪਾਲਸੀ ਨਹੀਂ ਦਿੱਤੀ ਜਾਂਦੀ ਡਾਕੂਮੈਂਟ ਵਗੈਰਾ ਜਿਹੜੇ ਹੈਗੇ ਨੇ ਵਿਥਿਨ 7 ਡੇਸ ਤਾਂ ਇਹਦਾ ਮੁਕਦਮਾ ਦਰਜ ਕਰਕੇ ਤਬਦੀਸ਼ ਕੀਤੀ ਜਾਵੇ ਉਹ 7 ਦਿਨ ਬੀਤ ਜਾਣ ਦੇ ਬਾਵਜੂਦ ਵੀ ਨਹੀਂ ਮਿਲੀ ਸੀ ਔਰ ਇਹਨਾਂ ਦੀ ਰਿਪੋਰਟ ਆ ਗਈ ਸੀ ਕਿ ਕਾਰਪੋਰੇਸ਼ਨ ਤੋਂ ਔਰ ਉਹਦੇ ਬੇਸਟ ਵੀ ਫਿਰ ਇਹਦੀ ਜਾਂਚ ਕੀਤੀ ਹੈ ਡੀਐਸਪੀ ਦਿਮੋਰ ਸਾਡੇ ਯੂਨਿਟ ਲਗੇ ਨੇ ਉਹ ਸਾਰੀ ਰਿਪੋਰਟ ਪਨਾ ਕੇ ਫਿਰ ਇਹ ਸਾਹਮਣੇ ਗੱਲ ਆਈ ਇੱਕ ਅਜੇ ਕੁਮਾਰ ਲਾ ਬ੍ਰਾਂਚ ਵਿੱਚ ਲੱਗਾ ਹੋਇਆ ਕਲਰਕ ਔਰ ਇੱਕ ਲਖਵੀਰ ਸਿੰਘ ਜਤੈਬਾਜੀ ਬ੍ਰਾਂਚ ਵਿੱਚ ਇਹਨਾਂ ਦੋਨਾਂ ਦਾ ਖੂਰ ਪਾਇਆ ਗਿਆ ਔਰ ਜਿਹੜਾ ਲਖਵੀਰ ਸਿੰਘ ਸੀ ਇਹਨੇ ਪਹਿਲਾਂ ਹੀ ਫੋਟੋਸਟੇਟ ਵਗੈਰਾ ਔਰ ਸਿੱਧੀ ਕਰਾ ਕੇ ਰੱਖੀ ਹੋਈ ਸੀ ਤੇ ਔਰ ਲਾਸਟ ਜਿਹੜੀ ਮੂਵਮੈਂਟ ਆ ਉਹ ਅਜੇ ਕੁਮਾਰ ਦੇ ਕੋਲ ਪਾਈ ਗਈ ਹੈ ਤੁ ਇਸ ਕਰਕੇ ਇਹ ਜਿਹੜੇ ਦੋਨੇ ਹੀ ਮੋੜਲੀ ਤਫਤੀਸ਼ ਤੇ ਦੋਸ਼ੀ ਪਾਏ ਗਏ ਔਰ ਇਹਨਾਂ ਦੇ ਖਾਾਮੇ ਕਰਵਾ ਦਰਜ ਕੀਤੇ ਗਏ ਔਰ ਆਜਨਾਨ ਨੂੰ ਗੁਫਤਾਰ ਕਰ ਲਿਆ ਕੱਲ ਨੂੰ ਉਹਨਾਂ ਨੂੰ ਅਦਾਲਤ ਪੇਸ਼ ਕਰਾਂਗੇ ਬਾਕੀ ਚੁੱਤੀ ਜਾਰੀ ਜਿਹੜੀ ਰਿਪੋਰਟ ਹੈਗੀ ਉਹ ਹੁਣ ਕੋਈ ਤਾਂ ਅਗਰ ਪੇਸ਼ ਕਰਿੰਦੀ ਰਹੀ ਹੈ ਦੇਖੋ ਉਹਦੀ ਜਿਹੜੀ ਪਾਲਿਸੀ ਦੇ ਰਿਗਾਰਡਿੰਗ ਸਾਰੀ ਉਹਦੀ ਇਨਕੁਆਰੀ ਚੱਲ ਰਹੀ ਹੈ ਉਹ ਇਨਕੁਆਰੀ ਜਿਹੜੀ ਅੰਡਰ ਪ੍ਰੋਸੈਸ ਹੈ ਬਾਕੀ ਜਿਹੜੀ ਪਾਲਿਸੀ ਹੈ ओरिजिनल ਡਾਕੂਮੈਂਟ ਜਿਹੜਾ ਸਾਨੂੰ ਚਾਹੀਦਾ ਉਹ ਸਾਨੂੰ ਅਜੇ ਤੱਕ ਨਹੀਂ ਮਿਲਿਆ ਇਸੇ ਕਰਕੇ ਹੀ ਮਕਦਮਾ ਦਰਜ ਹੋਇਆ ਸਾਰੀ ਤਫਤੀਸ਼ ਕੀਤੀ ਜਾ ਰਹੀ ਹੈ ਇਸੇ ਚੀਜ਼ ਨੂੰ ਸਾਰਾ ਐਗਜ਼ਾਮਨ ਕੀਤਾ ਜਾਏਗਾ ਬਾਕੀ ਹੋਰ ਵੀ ਜੇ ਕੋਈ ਦੋਸ਼ੀ ਪਾਇਆ ਜਾਂਦਾ ਉਹਦੇ ਬਾਰੇ ਵੈਰੀਫਾਈ ਕਰਕੇ ਕਾਰਵਾਈ ਕੀਤੀ ਜਾਏਗੀ ਕੱਲ ਨੂੰ ਅਦਾਲਤ ਤੇ ਪੇਸ਼ ਕਰਨਾ ਹੈ ਇਹਨਾਂ ਨੂੰ ਕੱਲ ਨੂੰ ਪੇਸ਼ ਕਰਕੇ ਰਿਮਾਂਡ ਹਾਸਲ ਕਰਕੇ ਕੁਝ ਕੀਤਾ ਜਾਏਗਾ